ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿੰਨੀ ਵੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਦਾ ਤੁਹਾਨੂੰ ਪ੍ਰੋਪਰ ਫੈਬਰਿਕ ਬਾਰੇ ਦੱਸਾਂਗੇ, ਪ੍ਰੋਪਰ ਵਰਕ ਬਾਰੇ ਦੱਸਾਂਗੇ, ਪ੍ਰੋਪਰ ਕਲਰ ਬਾਰੇ ਦੱਸਾਂਗੇ, ਠੀਕ ਹੈ ਜੀ। ਪਹਿਲਾਂ ਤਾਂ ਮੈਂ ਉਹਨਾਂ ਭੈਣਾਂ ਦੇ ਸਵਾਲ ਦਾ ਜਵਾਬ ਦੇਣਾ ਚਾਹੁੰਦੀ ਹਾਂ ਜਿਹੜੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜਦੀਆਂ ਨੇ। ਹਮੇਸ਼ਾ ਹੀ ਸਾਨੂੰ ਇਹ ਮੈਸੇਜ ਰਹਿੰਦਾ ਉਹਨਾਂ ਦਾ ਕਿ ਅਸੀਂ ਆਰਡਰ ਕਿੱਦਾਂ ਕਰ ਸਕਦੇ ਹਾਂ। ਦੇਖੋ ਭੈਣੋ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡੀ ਪ੍ਰਾਈਸ ਜਿਹੜੀ ਠੀਕ ਲੱਗ ਰਹੀ ਹੈ, ਤੁਹਾਨੂੰ ਕਲਰ ਸਾਡੇ ਠੀਕ ਲੱਗ ਰਹੇ ਨੇ, ਵਰਕ ਸਾਡੇ ਠੀਕ ਲੱਗ ਰਹੇ ਨੇ, ਤਾਂ ਤੁਸੀਂ ਸਾਨੂੰ ਜਿਹੜਾ ਆਪਣਾ ਆਰਡਰ ਦੇਣਾ, ਤੁਸੀਂ ਕਿੰਨੇ ਸੂਟਾਂ ਦਾ ਸਾਨੂੰ ਆਰਡਰ ਦੇਣਾ, 10 ਦੇਣਾ, 15 ਦੇਣਾ, 5 ਦੇਣਾ, ਠੀਕ ਹੈ। ਵੈਸੇ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਆਪਾਂ ਪੰਜ ਸੂਟਾਂ ਦਾ ਆਰਡਰ ਜਿਹੜਾ ਉਹ ਲੈਂਦੇ ਆ, ਠੀਕ ਹੈ ਜੀ। ਇਸ ਤੋਂ ਘੱਟ ਜਿਹੜੇ ਸੂਟ ਹੁੰਦੇ ਨੇ, ਉਹ ਆਰਡਰ ਜਿਹੜਾ ਸਾਨੂੰ ਲੈਣਾ ਬੜਾ ਮੁਸ਼ਕਲ ਹੋ ਜਾਂਦਾ, ਕਿਉਂਕਿ ਘੱਟ ਸੂਟ ਜਿਹੜੇ ਸਿਲਾਈ ਕਰਨੇ ਥੋੜੇ ਟਫ ਹੋ ਜਾਂਦੇ ਆ। ਜਦੋਂ ਜ਼ਿਆਦਾ ਕੁਆਂਟੀਟੀ ਸੂਟ ਹੁੰਦੇ ਨੇ, ਤੁਹਾਨੂੰ ਸਿਲਾਈ ਕਰਨਾ ਜਿਹੜਾ ਬਹੁਤ ਜ਼ਿਆਦਾ ਈਜ਼ੀ ਰਹਿੰਦਾ, ਠੀਕ ਹੈ ਜੀ। ਤੇ ਲਓ ਜੀ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਡਿਜ਼ਾਈਨ ਲਾਈਕ ਕਰਦੇ ਹੋ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਪ੍ਰਾਈਸ ਜਿਹੜੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਰਹੀ ਗੱਲ ਆਰਡਰ ਦੀ, ਆਰਡਰ ਤੁਸੀਂ ਸਾਨੂੰ ਜਿਵੇਂ ਦੱਸ ਦਿੱਤਾ ਕਿ ਅਸੀਂ ਇਹ ਸੂਟ ਰੈਡੀ ਕਰਵਾਉਣਾ, ਆਪਣਾ ਮੈਜ਼ਰਮੈਂਟ ਭੇਜਣਾ। ਔਰ ਸੈਕਿੰਡ ਜਿਹੜੀ ਮੇਨ ਗੱਲ ਹੈ ਜੀ, ਉਹ ਹੈਗੀ ਪੇਮੈਂਟ ਦੀ, ਠੀਕ ਹੈ ਜੀ। ਜਿੰਨਾ ਟਾਈਮ ਤੁਹਾਡੀ ਪੇਮੈਂਟ ਸਾਡੇ ਕੋਲ ਨਹੀਂ ਆਂਦੀ, ਅਸੀਂ ਤੁਹਾਡਾ ਕੰਮ ਜਿਹੜਾ ਸ਼ੁਰੂ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਬਿਨਾਂ ਪੇਮੈਂਟ ਤੋਂ ਕਿਸੇ ਦਾ ਸੂਟ ਹੋਲਡ ਨਹੀਂ ਹੋਏਗਾ, ਬਿਨਾਂ ਪੇਮੈਂਟ ਤੋਂ ਕਿਸੇ ਦਾ ਆਰਡਰ ਜਿਹੜਾ ਉਹ ਫਾਈਨਲ ਨਹੀਂ ਹੋਏਗਾ। ਆਰਡਰ ਤੁਹਾਡਾ ਉਦੋਂ ਹੀ ਫਾਈਨਲ ਹੋ ਜਾਏਗਾ ਜਦੋਂ ਤੁਹਾਡੀ ਪੇਮੈਂਟ ਸਾਡੇ ਕੋਲ ਆ ਗਈ। ਐਂਡ ਤੁਸੀਂ ਪੇਮੈਂਟ ਕਿਵੇਂ ਕਰਨੀ? ਪੇਮੈਂਟ ਕਰਨ ਲਈ ਤੁਹਾਡੇ ਕੋਲ ਦੋ ਤਿੰਨ ਆਪਸ਼ਨ ਨੇ। ਤੁਸੀਂ ਰਿਮਿਟਲੀ ਰਾਹੀਂ ਸਾਨੂੰ ਪੇਮੈਂਟ ਭੇਜ ਸਕਦੇ ਹੋ, ਸੈਕਿੰਡ ਤੁਸੀਂ ਡਾਇਰੈਕਟਲੀ ਅਕਾਊਂਟ 'ਚ ਕਰ ਸਕਦੇ ਹੋ ਐਂਡ ਵੈਸਟਰਨ ਯੂਨੀਅਨ ਰਾਹੀਂ ਤੁਸੀਂ ਭੇਜ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਾਨੂੰ ਇੰਡੀਆ ਤੋਂ ਦੇਖ ਰਹੇ ਹੋ, ਤੁਸੀਂ ਇੱਥੇ ਸੂਟ ਬਾਏ ਕਰ ਰਹੇ ਹੋ, ਤੁਸੀਂ ਸਾਨੂੰ ਗੂਗਲ ਪੇ ਕਰ ਸਕਦੇ ਹੋ ਐਂਡ ਅਕਾਊਂਟ 'ਚ ਵੀ ਪੇਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਪੇਮੈਂਟ ਦਾ ਸਕਰੀਨਸ਼ਾਟ ਤੁਸੀਂ ਸਾਨੂੰ ਭੇਜਣਾ ਜੀ, ਠੀਕ ਹੈ। ਜਦੋਂ ਤੁਸੀਂ ਸਕਰੀਨਸ਼ਾਟ ਭੇਜੋਗੇ, ਤੁਹਾਡੇ ਕੋਲ ਵੀ ਸਕਰੀਨਸ਼ਾਟ ਰਹੇਗਾ ਐਂਡ ਸਾਡੇ ਕੋਲ ਵੀ ਰਹੇਗਾ। ਜਦੋਂ ਲਾਸਟ ਆਪਣਾ ਬਿੱਲ ਬਣੇਗਾ ਤਾਂ ਆਪਾਂ ਉਹ 'ਚ ਜੋ ਤੁਹਾਡੀ ਪੇਮੈਂਟ ਆਈ, ਉਹਨੂੰ ਆਪਾਂ ਕੱਟ ਕਰ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਲਓ ਜੀ, ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਜਿਹੜੀਆਂ ਭੈਣਾਂ ਸਾਨੂੰ ਲੰਬੇ ਸਮੇਂ ਤੋਂ ਦੇਖ ਰਹੀਆਂ, ਉਹਨਾਂ ਸਾਰੀਆਂ ਭੈਣਾਂ ਨੂੰ ਪਤਾ ਕਿ ਇਹ ਡਿਜ਼ਾਈਨ ਆਪਾਂ ਕਾਫੀ ਵਾਰ ਰੈਡੀ ਕਰ ਚੁੱਕੇ ਹਾਂ, ਬਟ ਇਸ ਵਾਰ ਥੋੜਾ ਆਪਾਂ ਚੇਂਜ ਕੀਤਾ ਇਹ ਡਿਜ਼ਾਈਨ। ਡਿਜ਼ਾਈਨ ਆਪਾਂ ਚੇਂਜ ਕਰਨਾ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਚੇਂਜ ਕਰਨਾ, ਕਲਰ ਤੁਹਾਡੀ ਚੁਆਇਸ ਦੇ ਅਕੋਰਡਿੰਗ ਚੇਂਜ ਕਰਨਾ, ਠੀਕ ਹੈ ਜੀ। ਸਟਿਚਿੰਗ ਆਪਾਂ ਤੁਹਾਨੂੰ ਜਿਵੇਂ ਆਪਾਂ ਕਰ ਰਹੇ ਹਾਂ ਸੂਟਾਂ ਦੀ ਸਟਿਚਿੰਗ, ਤੁਹਾਨੂੰ ਉਸੇ ਤਰੀਕੇ ਨਾਲ ਹੀ ਕਰਕੇ ਦੇਵਾਂਗੇ। ਪਹਿਲਾਂ ਤੁਸੀਂ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਐਂਡ ਫੈਬਰਿਕ ਦੀ ਆਪਾਂ ਤੁਹਾਨੂੰ ਦੱਸਾਂਗੇ ਕਿਸ ਫੈਬਰਿਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਐਂਡ ਤੁਸੀਂ ਕਿਸ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਮਹਿਰੂਨ ਕਲਰ ਦਾ ਆਪਾਂ ਪੈਚ ਦਿੱਤਾ ਹੋਇਆ। ਇਹ ਆਪਾਂ ਜਿਰਾਫ ਸਿਲਕ ਦੇ ਉੱਪਰ ਪਹਿਲਾਂ ਵੀ ਕਾਫੀ ਸੂਟ ਰੈਡੀ ਕੀਤੇ ਆ, ਉਹਦੇ ਚ ਨੈਕ ਸੇਮ ਸੀ, ਠੀਕ ਹੈ। ਬਾਕੀ ਡਿਜ਼ਾਈਨ ਆਪਾਂ ਇਹਦੇ ਵਿੱਚ ਚੇਂਜ ਕੀਤਾ ਹੋਇਆ। ਲਓ ਜੀ, ਡਿਜ਼ਾਈਨ ਆਪਾਂ ਇਹ ਚੇਂਜ ਕੀਤਾ ਕਿ ਇਹਦੇ ਘੇਰੇ ਦੇ ਉੱਪਰ ਕਾਫੀ ਜ਼ਿਆਦਾ ਆਪਾਂ ਨੇ ਵਰਕ ਕੀਤਾ। ਪਹਿਲਾਂ ਆਪਾਂ ਘੇਰੇ ਦੇ ਉੱਪਰ ਹਲਕੀ ਜਿਹੀ ਵੇਲ ਬਣੀ ਹੋਈ ਸੀ ਸਿਰਫ ਇਹ ਵਾਲੀ, ਠੀਕ ਹੈ ਜੀ। ਬਟ ਇਸ ਵਾਰ ਭੈਣਾਂ ਕਹਿ ਰਹੀਆਂ ਸਾਨੂੰ ਕਿ ਸਾਨੂੰ ਥੋੜਾ ਵਰਕ ਜ਼ਿਆਦਾ ਚਾਹੀਦਾ, ਉਹਨਾਂ ਨੇ ਆਪਣੇ ਸਪੈਸ਼ਲ ਡੇ ਤੇ ਉਹਨਾਂ ਨੇ ਵੇਅਰ ਕਰਨਾ, ਤੇ ਆਪਾਂ ਇਹਨੂੰ ਹੋਰ ਜ਼ਿਆਦਾ ਸਪੈਸ਼ਲ ਕਰ ਦਿੱਤਾ, ਠੀਕ ਹੈ ਜੀ। ਮਹਿਰੂਨ ਕਲਰ ਦੇ ਨਾਲ ਬਹੁਤ ਸੋਹਣੀ ਇਹਦੀ ਗ੍ਰੇਸ ਆ ਰਹੀ ਹੈ।
ਲਓ ਜੀ, ਪੂਰੇ ਸੂਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਇਹਦੇ ਨਾਲ ਤੁਹਾਡੇ ਸੂਟ ਜਿਹੜੀ ਲੁੱਕ ਹੈ ਉਹ ਕਾਫੀ ਜ਼ਿਆਦਾ ਹੈਵੀ ਬਣ ਜਾਂਦੀ ਹੈ। ਲਓ ਜੀ, ਇਸ ਤਰੀਕੇ ਨਾਲ ਬਾਜ਼ੂ ਦੇ ਉੱਪਰ ਕੰਮ, ਜੋ ਬਾਜ਼ੂ ਦੇ ਉੱਪਰ ਕੰਮ ਹੈ ਉਹੀ ਆਪਾਂ ਘੇਰੇ ਦੇ ਉੱਪਰ ਵੀ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਇਸ ਨੂੰ ਘੱਟ ਕਰਵਾਉਣਾ ਤਾਂ ਆਪਾਂ ਇੰਸਟਾਗ੍ਰਾਮ ਤੇ ਤਾਂ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਹੋਈ, ਉਹਦੇ ਵਿੱਚ ਬਹੁਤ ਸੋਹਣਾ ਨਾਰਮਲ ਜਿਹਾ ਵਰਕ ਕੀਤਾ ਹੋਇਆ, ਜਿਵੇਂ ਨੈਕ ਦਾ ਕੰਮ ਹੈ ਉਸੇ ਤਰੀਕੇ ਹੀ ਘੇਰੇ ਦਾ ਕੰਮ ਕੀਤਾ ਹੋਇਆ ਐਂਡ ਬਾਜ਼ੂ ਦਾ ਕੰਮ ਸੇਮ ਰਹੇਗਾ, ਠੀਕ ਹੈ ਜੀ। ਉਹਦੇ ਨਾਲ ਪ੍ਰਾਈਸ ਕਾਫੀ ਜ਼ਿਆਦਾ ਘੱਟ ਜਾਏਗੀ। ਅਗਰ ਤੁਸੀਂ ਐਜ਼ it ਹੀ ਬਣਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਪ੍ਰਾਈਸ ਜਿਹੜੀ ਲੈ ਸਕਦੇ ਹੋ, ਠੀਕ ਹੈ। ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਜਿਰਾਫ ਸਿਲਕ ਰਹੇਗਾ। ਇਹਦਾ ਹਲਕਾ ਜਿਹਾ ਟੱਚ ਅਗਰ ਆਪਾਂ ਗੱਲ ਕਰੀਏ ਤਾਂ ਸ਼ਿਮਰ ਦੇ ਨਾਲ ਮਿਲਦਾ ਜੁਲਦਾ, ਬਟ ਇੱਥੇ ਹੁਣ ਕੁਝ ਭੈਣਾਂ ਦੇ ਸਾਨੂੰ ਮੈਸੇਜ ਆਉਣਗੇ ਕਿ ਅਮਰ, ਜਿਹੜੀ ਸ਼ਿਮਰ ਹੈ ਉਹ ਸਾਨੂੰ ਚੁਭੇਗੀ ਤਾਂ ਨਹੀਂ, ਇਹਦੇ ਵਿੱਚ ਕੁਝ ਇਦਾਂ ਦੀ ਤੰਦ ਤਾਂ ਨਹੀਂ ਹੈਗੀ ਜੋ ਸਾਨੂੰ ਇਰੀਟੇਸ਼ਨ ਕਰੇਗੀ? ਇਦਾਂ ਦਾ ਕੁਝ ਨਹੀਂ ਹੈਗਾ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਐਂਡ ਕਾਫੀ ਸਾਰੇ ਸੂਟ ਆਪਾਂ ਰੈਡੀ ਕਰ ਚੁੱਕੇ ਆ, ਕਿਸੇ ਦੀ ਕੋਈ ਕੰਪਲੇਨ ਨਹੀਂ। ਇੱਕ ਤਾਂ ਫੈਬਰਿਕ ਜਿਹੜਾ ਪਾਰਟੀ ਵੇਅਰ ਹੈ, ਅਗਰ ਤੁਸੀਂ ਕਰੇਪ ਸਿਲਕ ਤੋਂ ਕੁਝ ਹਟ ਕੇ ਵੇਅਰ ਕਰਨਾ ਚਾਹੁੰਦੇ ਹੋ, ਤੁਸੀਂ ਇਸ ਫੈਬਰਿਕ ਦੇ ਉੱਪਰ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਗੱਲ ਕਰਦੇ ਆਪਾਂ ਸਟਿਚਿੰਗ ਦੀ। ਇਸ ਤਰੀਕੇ ਨਾਲ ਆਪਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਜੋ ਕਲਰ ਆਪਾਂ ਪੈਚ ਲਗਾਇਆ ਉਸੇ ਸੇਮ ਫੈਬਰਿਕ ਦਾ ਹੀ ਇਹ ਵਾਲੇ ਆਪਾਂ ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਹੈ। ਕੋਈ ਇਦਾਂ ਨਹੀਂ ਹੈਗਾ ਕਿ ਆਪਾਂ ਰੈਡੀਮੇਡ ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਨਹੀਂ, ਉਹਦਾ ਕੋਈ ਮਤਲਬ ਨਹੀਂ ਬਣਦਾ। ਜਦੋਂ ਸੂਟ ਆਪਾਂ ਆਪਣੀ ਖੁਸ਼ੀ ਨਾਲ ਰੈਡੀ ਕਰਵਾ ਰਹੇ ਹਾਂ ਤਾਂ ਉਹਨੂੰ ਸਟਿਚਿੰਗ ਦੇ ਵਿੱਚ ਆਪਾਂ ਕੋਈ ਕਮੀ ਪੇਸ਼ੀ ਜਿਹੜੀ ਨਹੀਂ ਛੱਡਦੇ ਹੈਗੇ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਆਪਣੀ ਸਲਵਾਰ ਦੇ ਉੱਪਰ ਵਰਕ। ਤੁਸੀਂ ਇਹਦੇ ਨਾਲ ਟਰਾਊਜ਼ਰ ਵੀ ਬਣਾ ਸਕਦੇ ਹੋ। ਕਾਫੀ ਸਾਰੇ ਹੋਰ ਸੂਟ ਜਿਹੜੇ ਰੈਡੀ ਹੋ ਰਹੇ ਨੇ ਅਲੱਗ-ਅਲੱਗ ਕਲਰ ਕੰਟਰਾਸਟ ਦੇ ਨਾਲ, ਨੈਕਸਟ ਵੀਡੀਓ ਵਿੱਚ ਆਪਾਂ ਤੁਹਾਨੂੰ ਉਹ ਵੀ ਸ਼ੋਅ ਕਰਾਂਗੇ, ਠੀਕ ਹੈ ਜੀ। ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਨੂੰ ਆਪਾਂ ਸਲਵਾਰ ਦਿਖਾ ਰਹੇ ਤੁਸੀਂ ਸਲਵਾਰ ਰੈਡੀ ਕਰਨੀ, ਟਰਾਊਜ਼ਰ ਵੀ ਬਣਵਾਓ, ਬਟ ਟਰਾਊਜ਼ਰ ਦੇ ਉੱਪਰ ਕੰਮ ਜਿਹੜਾ ਕਾਫੀ ਜ਼ਿਆਦਾ ਹੋ ਜਾਂਦਾ। ਲਓ ਜੀ, ਦੁਪੱਟਾ ਚੈੱਕ ਕਰੋ। ਇਹ ਤੇ ਭੈਣਾਂ ਦੀ ਸਪੈਸ਼ਲ ਡਿਮਾਂਡ ਸੀ ਕਿ ਸਾਨੂੰ ਜਿਹੜਾ ਦੁਪੱਟਾ ਉਹ ਕੰਟਰਾਸਟ ਦੇ ਵਿੱਚ ਨਹੀਂ ਚਾਹੀਦਾ। ਆਪਾਂ ਪਹਿਲਾਂ ਜਿਹੜਾ ਸੂਟ ਰੈਡੀ ਕੀਤਾ ਸੀ ਉਹਦੇ ਨਾਲ ਦੁਪੱਟਾ ਆਪਾਂ ਮਹਿਰੂਨ ਕਲਰ ਦਾ ਰੱਖਿਆ ਸੀ, ਬਟ ਇੱਥੇ ਭੈਣਾਂ ਸਾਨੂੰ ਕਹਿ ਰਹੀ ਸੀ ਕਿ ਸਾਨੂੰ ਕਲਰ ਦੁਪੱਟੇ ਦੇ ਸੂਟ ਦੇ ਨਾਲ ਦਾ ਹੋਵੇ, ਬਟ ਅਮਨ ਉਹਨੂੰ ਥੋੜਾ ਹੋਰ ਗ੍ਰੇਸਫੁਲ ਕਰ ਦਿਓ, ਤਾਂ ਆਪਾਂ ਉਹਨੂੰ ਗ੍ਰੇਸਫੁਲ ਕਰਨ ਦੇ ਲਈ ਇਸ ਤਰ੍ਹਾਂ ਦੁਪੱਟੇ ਦੇ ਉੱਪਰ ਪੈਚ ਲਗਾ ਦਿੱਤਾ ਹੈ, ਠੀਕ ਹੈ, ਕਿਉਂਕਿ ਇਹਦੇ ਨਾਲ ਬਹੁਤ ਸੋਹਣਾ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਹੋ ਗਿਆ। ਐਂਡ ਇਸ ਤਰੀਕੇ ਨਾਲ ਫਲਾਰ ਰਹਿਣਗੇ ਜੀ ਸਾਰੇ। ਦੁਪੱਟਾ ਆਪਾਂ ਸੇਮ ਹੀ ਬਣਾਇਆ, ਬਟ ਦੁਪੱਟੇ ਦੇ ਉੱਪਰ ਇਸ ਤਰੀਕੇ ਨਾਲ ਪੈਚ ਐਡ ਔਨ ਕਰ ਦਿੱਤਾ। ਇਹਦੇ ਨਾਲ ਥੋੜੀ ਪ੍ਰਾਈਸ ਜਿਹੜੀ ਉਹ ਵੱਧ ਜਾਂਦੀ ਹੈ, ਕਿਉਂਕਿ ਫੈਬਰਿਕ ਜਿਹੜਾ ਕਾਫੀ ਜ਼ਿਆਦਾ ਅਰਾਊਂਡ 1.5 ਤੋਂ 1.5 ਮੀਟਰ ਤੋਂ ਉੱਪਰ ਜਿਹੜਾ ਫੈਬਰਿਕ ਸਾਡੇ ਸੂਟ ਨੂੰ ਲੱਗ ਚੁੱਕਿਆ। ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਰਹੇਗਾ, ਜੋ ਸਾਡੇ ਦੁਪੱਟੇ ਨੂੰ ਕਾਫੀ ਜ਼ਿਆਦਾ ਹੈਵੀ ਲੁੱਕ ਦਿੰਦਾ ਜੀ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰਾ ਤੁਹਾਨੂੰ ਕੰਮ ਮਿਲੇਗਾ। ਤੁਸੀਂ ਦੇਖ ਸਕਦੇ ਹੋ ਬੜਾ ਹੀ ਪਿਆਰਾ ਜਿਹਾ, ਬੜਾ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਜਿਹੜਾ ਕੀਤਾ ਹੋਇਆ। ਦੁਪੱਟੇ ਨੂੰ ਆਪਾਂ ਨਿਚਲੀ ਸਾਈਡ ਗੋਲਡਨ ਟਿਸ਼ੂ ਦਿੱਤਾ ਹੋਇਆ, ਕਿਉਂਕਿ ਅਗਰ ਨਿਚਲੀ ਸਾਈਡ ਵੀ ਆਪਾਂ ਮਹਿਰੂਨ ਫਿਨਿਸ਼ਿੰਗ ਪੱਟੀ ਦੇ ਰਹੇ ਤਾਂ ਕਾਫੀ ਜ਼ਿਆਦਾ ਮਹਿਰੂਨ ਟੱਚ ਹੀ ਹੋ ਜਾਣਾ ਸੀ, ਠੀਕ ਹੈ ਜੀ। ਲਓ ਜੀ, ਅਗਰ ਤੁਸੀਂ ਮਹਿਰੂਨ ਟੱਚ ਨਾਲ ਬਣਾਉਣਾ ਚਾਹੁੰਦੇ, ਤੁਸੀਂ ਸਾਨੂੰ ਮੈਂਸ਼ਨ ਕਰ ਸਕਦੇ ਹੋ ਕਿ ਅਮਨ ਅਸੀਂ ਦੁਪੱਟਾ ਜਿਹੜਾ ਉਹ ਮਹਿਰੂਨ ਟੱਚ ਦੇ ਵਿੱਚ ਕਰਾਉਣਾ ਚਾਹੁੰਦੇ ਹਾਂ, ਮਹਿਰੂਨ ਦੇ ਵਿੱਚ ਹੋ ਜਾਏਗਾ। ਅਗਰ ਤੁਸੀਂ ਐਜ਼ it ਹੀ ਕਰਾਉਣਾ ਚਾਹੁੰਦੇ ਹੋ, ਕਈ ਵਾਰ ਕੁਝ ਭੈਣਾਂ ਦੇ ਸਾਨੂੰ ਮੈਸੇਜ ਹੁੰਦੇ ਕਿ ਸਾਡੀ ਏਜ ਅਮਨ ਥੋੜੀ ਜ਼ਿਆਦਾ ਤੇ ਸਾਨੂੰ ਮਹਿਰੂਨ ਕਲਰ ਥੋੜਾ ਨਹੀਂ ਸੂਟ ਕਰੇਗਾ, ਤਾਂ ਤੁਸੀਂ ਇਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ।
ਔਰ ਇੱਕ ਗੱਲ ਹੋਰ, ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਜਿਹੜੇ ਫੈਬਰਿਕ ਦੇ ਉੱਪਰ ਦਿਖਾਇਆ ਤੁਸੀਂ ਉਸੇ ਫੈਬਰਿਕ ਦੇ ਉੱਪਰ ਰੈਡੀ ਕਰਾਉਣਾ ਇਹਨੂੰ। ਤੁਸੀਂ ਇਸ ਨੂੰ ਸ਼ਿਮਰ ਦੇ ਉੱਪਰ ਕਰਵਾ ਸਕਦੇ ਹੋ, ਟਿਸ਼ੂ ਦੇ ਉੱਪਰ ਕਰਵਾ ਸਕਦੇ ਹੋ, ਕ੍ਰਸ਼ ਦੇ ਉੱਪਰ ਕਰਵਾ ਸਕਦੇ ਹੋ, ਗੈਬਰਡਿਨ ਸਿਲਕ ਤੇ ਕਰਵਾ ਸਕਦੇ ਹੋ, ਕੀਵੀ ਸਿਲਕ ਤੇ ਕਰਵਾ ਸਕਦੇ ਹੋ ਐਂਡ ਸੈਮੀ ਕਰੇਪ ਤੇ ਐਂਡ ਫੁੱਲ ਪਿਓਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਕਾਫੀ ਸਾਰੇ ਫੈਬਰਿਕ ਆਪਣੇ ਕੋਲ ਅਵੇਲੇਬਲ ਨੇ। ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਨਹੀਂ ਨੌਲੇਜ ਰੱਖਦੇ ਹੋ, ਤੁਸੀਂ ਸਾਡੇ ਤੇ ਛੱਡ ਦਿਓ, ਆਪਾਂ ਤੁਹਾਨੂੰ ਅੱਛੇ ਫੈਬਰਿਕ ਦੇ ਉੱਪਰ ਸੂਟ ਜਿਹੜਾ ਰੈਡੀ ਕਰਕੇ ਦੇਵਾਂਗੇ। ਲਓ ਜੀ, ਦੋਨੇ ਸੂਟ ਇੱਕ ਘਰ ਦੇ ਹੀ ਨੇ, ਕਾਫੀ ਸਾਰੇ ਸੂਟ ਪਹਿਲਾਂ ਬਣ ਕੇ ਚਲੇ ਗਏ ਨੇ ਤੇ ਦੇਖੋ ਦੋਨਾਂ ਨੇ ਸੇਮ ਹੀ ਆਪਾਂ ਇਹ ਦੋਨੇ ਸੂਟ ਜਿਹੜੇ ਰੈਡੀ ਕੀਤੇ ਨੇ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਬੜੇ ਸੋਹਣੇ ਸਰਦਾਰੀ ਜਿਹੇ ਐਲੀਗੈਂਟ ਜਿਹੇ ਪੀਸ ਬਣੇ ਹੋਏ ਨੇ। ਕੋਈ ਜ਼ਿਆਦਾ ਕਲਰ ਡਾਰਕ ਨਹੀਂ ਹੈਗੇ, ਜੋ ਜ਼ਿਆਦਾ ਲਾਈਟ ਨਹੀਂ ਹੈਗੇ। ਤੁਸੀਂ ਕਿਤੇ ਵੀ ਇਸ ਸੂਟਾਂ ਨੂੰ ਵੇਅਰ ਕਰ ਸਕਦੇ ਹੋ। ਐਂਡ ਇੱਕ ਜਿਹੜੀ ਮੇਨ ਗੱਲ ਇਹਦੇ ਵਿੱਚ ਇਦਾਂ ਨਹੀਂ ਹੈਗਾ ਕਿ ਤੁਸੀਂ ਇੱਕ ਵਾਰ ਵੇਅਰ ਕਰੋਗੇ ਤੁਸੀਂ ਕਹੋਗੇ ਕਿ ਵੀ ਨਹੀਂ ਹੁਣ ਅਸੀਂ ਵੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਕਲਰ ਕੰਟਰਾਸਟ ਹੈ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਠੀਕ ਹੈ ਜੀ। ਸੇਮ ਹੀ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ, ਇਹ ਆਪਾਂ ਖੋਲ ਕੇ ਨਹੀਂ ਦਿਖਾਵਾਂਗੇ ਕਿਉਂਕਿ ਤੁਹਾਨੂੰ ਸੇਮ ਇੱਕ ਪੀਸ ਜਿਹੜਾ ਆਪਾਂ ਦਿਖਾ ਦਿੱਤਾ ਹੈ। ਫੈਬਰਿਕ ਦੋਨਾਂ ਦਾ ਸੇਮ ਹੈ, ਵਰਕ ਦੋਨਾਂ ਦਾ ਸੇਮ ਹੈ, ਸਟਿਚਿੰਗ ਦੋਨਾਂ ਦੀ ਸੇਮ ਹੈ, ਸਿਰਫ ਸਾਈਜ਼ ਜਿਹੜੇ ਨੇ ਉਹ ਅਲੱਗ-ਅਲੱਗ ਰਹਿਣਗੇ। ਲਓ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਵੀ ਰੈਡੀ ਹੋਇਆ ਹੋਇਆ ਇਸ ਤਰੀਕੇ ਨਾਲ। ਪਹਿਲਾਂ ਤਾਂ ਨੈਕ ਚੈੱਕ ਕਰੋ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਕਿ ਅਗਰ ਤੁਸੀਂ ਨੈਕ ਦੇ ਉੱਪਰ ਵਰਕ ਨਹੀਂ ਕਰਵਾ ਰਹੇ ਤਾਂ ਨੈਕ ਅਸੀਂ ਆਪਣੇ ਅਕੋਰਡਿੰਗ ਖੁਦ ਤੁਹਾਨੂੰ ਜਿਹੜਾ ਡਿਜ਼ਾਈਨ ਕਰ ਦਾਂਗੇ। ਬਟ ਅਗਰ ਆਪਾਂ ਹੈਂਡ ਵਰਕ ਦੇ ਸੂਟ ਦੀ ਗੱਲ ਕਰੀਏ ਕਿ ਹੈਂਡ ਵਰਕ ਦੇ ਸੂਟ ਦੇ ਉੱਪਰ ਅਗਰ ਆਪਾਂ ਵਰਕ ਨੈਕ ਦੇ ਉੱਪਰ ਨਹੀਂ ਕਰਵਾ ਰਹੇ ਤਾਂ ਉਹਨੂੰ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਕਰਨਾ। ਦੇਖੋ ਉਹਦੇ ਵਿੱਚ ਆਪਾਂ ਜ਼ਿਆਦਾ ਕੁਝ ਨਹੀਂ ਕਰਾਂਗੇ, ਸਿਰਫ ਆਪਾਂ ਸਿੰਪਲ ਸੋਬਰ ਜੇ ਪੋਟਲੀ ਬਟਨ ਜਿਹੜੇ ਦਵਾਂਗੇ, ਉਹਦੇ ਨਾਲ ਜਿਹੜੇ ਸੂਟ ਦੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਇਸ ਤਰੀਕੇ ਨਾਲ ਇਹ ਆਪਾਂ ਰੈਡੀ ਕੀਤਾ ਹੋਇਆ ਜੀ ਖਾਦੀ ਸਿਲਕ ਦੇ ਉੱਪਰ। ਇਹਦੇ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵਰਕ ਰਹੇਗਾ, ਚਾਕਾਂ ਤੱਕ ਵਰਕ ਕੀਤਾ ਹੋਇਆ। ਹੁਣ ਇੱਥੇ ਕੁਝ ਭੈਣਾਂ ਜਿਹੜੀ ਸਾਡੇ ਕੋਲ ਨਵੀਆਂ ਆਉਂਦੀਆਂ ਨੇ ਉਹ ਸਾਨੂੰ ਕਹਿੰਦੇ ਕਿ ਅਮਨ ਅਗਰ ਤੁਹਾਡੇ ਕੋਲ ਸੇਮ ਰੈਡੀ ਪਿਆ ਸਾਨੂੰ ਦੇ ਦਿਓ। ਦੇਖੋ ਸਾਡੇ ਕੋਲ ਰੈਡੀ ਕੁਝ ਨਹੀਂ ਹੁੰਦਾ, ਅਸੀਂ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਕਰਦੇ ਹਾਂ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਇਹਦਾ ਘੇਰੇ ਦਾ ਕੰਮ ਹੈ, ਉੱਪਰ ਚਾਕ ਤੱਕ ਕੰਮ, ਹਿੱਪ ਤੱਕ ਜਿਹੜਾ ਕੰਮ ਹੋਇਆ ਹੋਇਆ। ਇਹਦੇ ਵਿੱਚ ਸਾਨੂੰ ਤੁਹਾਡਾ ਪ੍ਰੋਪਰ ਮੈਜ਼ਰਮੈਂਟ ਚਾਹੀਦਾ, ਤੁਹਾਡੀ ਲੈਂਥ ਕਿੰਨੀ ਤੁਹਾਡੀ ਸ਼ਰਟ ਦੀ, ਤੁਹਾਡਾ ਘੇਰਾ ਕਿੰਨਾ, ਤੁਹਾਡੀ ਹਿੱਪ ਕਿੰਨੀ ਹੈ, ਠੀਕ ਹੈ। ਪ੍ਰੋਪਰ ਮੈਜ਼ਰਮੈਂਟ ਦਓਗੇ ਤਾਂ ਤੁਹਾਡਾ ਸੂਟ ਜਿਹੜਾ ਰੈਡੀ ਹੋਏਗਾ, ਠੀਕ ਹੈ ਜੀ। ਫੈਬਰਿਕ ਦੀ ਗੱਲ ਕਰੀਏ ਤਾਂ ਇਹਨੂੰ ਆਪਾਂ ਰਾਅ ਸਿਲਕ ਦੇ ਉੱਪਰ ਰੈਡੀ ਕੀਤਾ, ਇਹ ਆਪਾਂ ਸੈਮੀ ਦੇ ਉੱਪਰ ਕੀਤਾ। ਤੁਸੀਂ ਇਸ ਨੂੰ ਫੁੱਲ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ। ਫੁੱਲ ਪਿਓਰ ਦੀ ਜਿਹੜੀ ਪ੍ਰਾਈਸ ਹੈ ਉਹ 3500 ਰੁਪਇਆ ਵੱਧ ਜਾਣੀ ਹੈ, ਕਿਉਂਕਿ ਸਿਰਫ ਪ੍ਰਾਈਸ ਜਿਹੜੀ ਫੈਬਰਿਕ ਦੀ ਵਧਣੀ ਹੈ, ਸਟਿਚਿੰਗ ਦੀ ਨਹੀਂ ਵਧਣੀ, ਵਰਕ ਦੀ ਨਹੀਂ ਵਧਣੀ। ਹਾਂ, ਅਗਰ ਤੁਹਾਡਾ ਸਾਈਜ਼ ਥੋੜਾ ਹੈਵੀ ਹੋ ਗਿਆ, ਤੁਹਾਡਾ ਘੇਰਾ 27 28 ਇੰਚ ਹੋ ਗਿਆ, ਤਾਂ ਉਹਦੇ ਤੇ ਥੋੜੀ ਜਿਹੀ ਪ੍ਰਾਈਸ ਜਿਹੜੀ ਉੱਪਰ ਨੀਚੇ ਹੋ ਸਕਦੀ ਹੈ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਣੀਆਂ ਬਾਜ਼ੂ ਦੇ ਉੱਪਰ ਕੰਮ ਰਹੇਗਾ। ਕੰਮ ਆਪਾਂ ਹਮੇਸ਼ਾ ਹੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਕਰਨਾ। ਤੁਸੀਂ ਅਗਰ ਨੈਕ ਦਾ ਲਾਈਕ ਕਰ ਰਹੇ ਤੁਸੀਂ ਕਰਵਾ ਸਕਦੇ ਹੋ, ਨੈਕ ਤੇ ਨਹੀਂ ਲਾਈਕ ਕਰ ਰਹੇ ਤੁਸੀਂ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਬਣਿਆ ਹੋਇਆ ਐਂਡ ਇਹ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ। ਤੁਸੀਂ ਕਿਸੇ ਵੀ ਅਦਰ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਕਰਵਾਓ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਓ। ਜ਼ਰੂਰੀ ਨਹੀਂ ਹੁੰਦਾ ਕਿ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੁਸੀਂ ਉਸੇ ਫੈਬਰਿਕ ਦੇ ਉੱਪਰ ਹੀ ਕਰਵਾਉਣਾ ਹੈ। ਤੁਸੀਂ ਕਲਰ ਚੁਆਇਸ ਆਪਣੀ ਦੱਸ ਸਕਦੇ ਹੋ, ਤੁਸੀਂ ਫੈਬਰਿਕ ਆਪਣੀ ਚੁਆਇਸ ਦੇ ਅਕੋਰਡਿੰਗ ਦੱਸ ਸਕਦੇ ਹੋ ਤੇ ਆਪਾਂ ਜਿਹੜਾ ਸੂਟ ਤੁਹਾਡਾ ਉਹ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ।
ਲਓ ਜੀ, ਇਸ ਤਰੀਕੇ ਨਾਲ ਰੱਖਿਆ ਹੋਇਆ ਜੀ ਆਪਾਂ ਦੁਪੱਟਾ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ। ਦੁਪੱਟੇ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ, ਸਿਰਫ ਸਿੰਪਲ ਟਿਸ਼ੂ ਦੇ ਕੇ ਆਪਾਂ ਇਸ ਤਰੀਕੇ ਨਾਲ ਦੁਪੱਟੇ ਨੂੰ ਬਹੁਤ ਹੀ ਪਿਆਰੀ ਜਿਹੀ ਮੋਤੀ ਵਾਲੀ ਲੇਸ ਜਿਹੜੀ ਦਿੱਤੀ ਹੋਈ ਹੈ। ਇਹਦੇ ਨਾਲ ਦੁਪੱਟਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਔਰ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਗੋਟੇ ਪੱਤੀ ਦੇ ਲਾਈਨਾਂ ਨਾਲ ਆਪਾਂ ਦੁਪੱਟੇ ਨੂੰ ਡਿਜ਼ਾਈਨ ਜਿਹੜਾ ਕੀਤਾ ਹੋਇਆ। ਦੁਪੱਟਾ ਤੁਹਾਨੂੰ ਬਹੁਤ ਸੋਹਣਾ ਮਿਲੇਗਾ, ਖੁੱਲ੍ਹਾ ਡੁੱਲਾ ਮਿਲੇਗਾ। ਕੁਝ ਭੈਣਾਂ ਦੁਪੱਟੇ ਤੇ ਵਰਕ ਨਹੀਂ ਲਾਈਕ ਕਰਦੀਆਂ, ਕੁਝ ਭੈਣਾਂ ਲਾਈਕ ਕਰਦੀਆਂ। ਦੇਖੋ, ਆਪਾਂ ਕੰਮ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਕਰਨਾ ਹੈ, ਠੀਕ ਹੈ ਜੀ। ਲਓ ਜੀ, ਕਲਰ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਅਗਰ ਤੁਸੀਂ ਕਲਰ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ, ਆਪਾਂ ਤੁਹਾਨੂੰ ਕਲਰ ਚਾਰਟ ਜਿਹੜਾ ਉਹ ਸ਼ੇਅਰ ਕਰਾਂਗੇ। ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਕਿ ਅਸੀਂ ਇਸ ਕਲਰ ਦੇ ਉੱਪਰ ਬਣਵਾਉਣਾ ਚਾਹੁੰਦੇ ਹਾਂ। ਤੁਹਾਡੀ ਚੁਆਇਸ ਦੇ ਅਕੋਰਡਿੰਗ ਕਲਰ ਜਿਹੜਾ ਰੈਡੀ ਹੋ ਜਾਏਗਾ। ਐਂਡ ਜੋ ਵੀ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ ਹੋ ਸੂਟ ਦੇ ਵਿੱਚ, ਜਿਪ, ਲਟਕਣ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਪਲੀਜ਼ ਅਲੱਗ ਤੋਂ ਵੌਇਸ ਮੈਸੇਜ ਨਹੀਂ ਭੇਜਣਾ। ਜਦੋਂ ਤੁਹਾਡਾ ਆਰਡਰ ਫਾਈਨਲ ਹੋ ਗਿਆ, ਤੁਸੀਂ ਆਪਣਾ ਮੈਜ਼ਰਮੈਂਟ ਸਾਨੂੰ ਸੈਂਡ ਕਰੋਗੇ ਤਾਂ ਮੈਜ਼ਰਮੈਂਟ ਦੇ ਵਿੱਚ ਤੁਸੀਂ ਐਡ ਕਰ ਦੇਣਾ ਕਿ ਸਾਨੂੰ ਲਟਕਣ ਵੀ ਚਾਹੀਦੇ ਨੇ, ਸਾਨੂੰ ਜਿਪ ਵੀ ਚਾਹੀਦੀ ਹੈ, ਠੀਕ ਹੈ ਜੀ। ਅਗਰ ਤੁਸੀਂ ਅਲੱਗ ਤੋਂ ਮੈਸੇਜ ਕਰੋਗੇ ਤਾਂ ਕਈ ਵਾਰ ਇੰਨੇ ਕੁ ਜ਼ਿਆਦਾ ਬਿਜ਼ੀ ਹੁੰਦੇ ਆ ਕਿ ਮੈਸੇਜ ਸੁਣਨ ਦਾ ਟਾਈਮ ਨਹੀਂ ਹੁੰਦਾ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਸੋਹਣਾ, ਬੜਾ ਹੀ ਪਿਆਰਾ ਜਿਹਾ, ਬਹੁਤ ਸੋਹਣਾ ਇੱਥੇ ਵਰਕ ਹੋਇਆ ਹੋਇਆ। ਤੁਹਾਨੂੰ ਪ੍ਰੋਪਰ ਆਪਾਂ ਖੋਲ ਕੇ ਵਾਲਾ ਪੀਸ ਦਿਖਾਉਂਦੇ ਆ। ਬਹੁਤ ਹੀ ਹੈਵੀ ਸੂਟ ਜਿਹੜਾ ਰੈਡੀ ਕੀਤਾ ਜੀ ਆਪਾਂ ਇਹ ਵਾਲਾ। ਇਹ ਸਾਰੇ ਸੂਟਾਂ ਦੀ ਪ੍ਰੋਪਰ ਵੀਡੀਓ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ, ਅਗਰ ਤੁਹਾਡੇ ਕੋਲ ਟਾਈਮ ਘੱਟ ਹੈ, ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ Bhaina Da Boutique, ਸੇਮ ਹੀ ਜੋ ਆਪਣੇ YouTube channel ਹੈ, ਸੇਮ ਹੀ ਆਈਡੀ ਆਪਣੀ ਭੈਣਾਂ ਦੇ ਬੁਟੀਕ ਇੰਸਟਾਗ੍ਰਾਮ ਤੇ ਬਣੀ ਹੋਈ। ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਲਓ। ਕਈ ਵਾਰ ਇਦਾਂ ਹੁੰਦਾ ਕਿ ਸਾਨੂੰ ਨਾ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਅਮਨ, ਸਾਡੇ ਕੋਲ ਟਾਈਮ ਬਹੁਤ ਘੱਟ ਹੈ, ਆਪਾਂ ਪ੍ਰੋਪਰ ਵੀਡੀਓ ਨਹੀਂ ਦੇਖ ਸਕਦੇ। ਵੈਸੇ ਤਾਂ ਵੀਡੀਓ ਸਾਡੀ ਅਰਾਊਂਡ 15 ਤੋਂ 16 ਮਿੰਟ ਦੀ ਹੁੰਦੀ, ਬਹੁਤ ਲੰਬੀ ਵੀਡੀਓ ਆਪਾਂ ਨਹੀਂ ਅਪਲੋਡ ਕਰਦੇ ਹੈਗੇ ਕਿਉਂਕਿ ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਔਰ ਤੁਹਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ। ਇਸ ਕਰਕੇ ਜਿਹੜੀਆਂ ਭੈਣਾਂ ਕੋਲ ਟਾਈਮ ਘੱਟ ਹੈ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਸਾਡੀਆਂ ਵੀਡੀਓ ਜਿਹੜੀਆਂ ਦੇਖ ਕੇ ਸਾਨੂੰ ਸੂਟਾਂ ਦੇ ਆਰਡਰ ਜਿਹੜੇ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਗੱਲ ਕਰਦੇ ਆਪਾਂ ਇਸ ਸੂਟ ਬਾਰੇ। ਬਹੁਤ ਹੀ ਪਿਆਰਾ ਜਿਹਾ ਅਨਾਰਕਲੀ ਸੂਟ ਆਪਾਂ ਇਹ ਰੈਡੀ ਕੀਤਾ। ਫੁੱਲੀ ਹੈਵੀ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਇੱਥੇ ਹੈਂਡ ਵਰਕ ਜਿਹੜਾ ਹੋਇਆ ਹੋਇਆ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਠੀਕ ਹੈ ਜੀ। ਐਂਡ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਦੇਖ ਰਹੇ ਹੋ ਕਿ ਬਹੁਤ ਸੋਹਣੇ ਸੋਹਣੇ ਫਲਾਵਰ ਬਣਾਏ ਹੋਏ ਨੇ। ਬੈਕ ਫਰੰਟ ਆਪਾਂ ਇਹ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਪੂਰੀ ਸ਼ਰਟ ਦੇ ਵਿੱਚ ਬਹੁਤ ਪਿਆਰੇ ਜਿਹੇ ਫਲਾਵਰ। ਐਂਡ ਇਹ ਵੀ ਸਾਨੂੰ ਉਹਨਾਂ ਨੇ ਡਿਜ਼ਾਈਨ ਭੇਜਿਆ ਕਿ ਸਾਨੂੰ ਐਜ਼ it ਹੀ ਚਾਹੀਦਾ। ਜੋ ਕਲਰ ਕੰਟਰਾਸਟ ਉਹਨਾਂ ਨੇ ਕਿਹਾ ਸੀ, ਸੇਮ ਹੀ ਕਲਰ ਕੰਟਰਾਸਟ ਆਪਾਂ ਉਹਨਾਂ ਨੂੰ ਕਰਕੇ ਦਿੱਤਾ ਹੈ। ਐਂਡ ਇਸ ਤਰੀਕੇ ਨਾਲ ਆਪਣੇ ਨੈਕ ਦੇ ਉੱਪਰ ਕੰਮ ਰਹੇਗਾ। ਕਾਫੀ ਹੈਵੀ ਜਿਹੜਾ ਆਪਣਾ ਨੈਕ ਬਣਿਆ ਹੋਇਆ। ਲਓ ਜੀ, ਜੋ ਘੇਰੇ ਦੇ ਉੱਪਰ ਕੰਮ ਹੈ, ਸੇਮ ਹੀ ਕੰਮ ਆਪਣੀਆਂ ਬਾਜ਼ੂ ਦੇ ਉੱਪਰ ਰਹੇਗਾ। ਕੰਮ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਟੇਲਿੰਗ ਦੇ ਨਾਲ ਕੰਮ ਕੀਤਾ ਹੋਇਆ। ਇੱਕ ਇੱਕ ਚੀਜ਼ ਤੁਹਾਨੂੰ ਕਲੀਅਰ ਨਜ਼ਰ ਆ ਰਹੀ ਹੋਣੀ ਕਿ ਇੱਕ ਇੱਕ ਲਾਈਨ ਦੇ ਵਿੱਚ ਇੱਕ ਇੱਕ ਚੀਜ਼ ਜਿਹੜੀ ਲੱਗੀ ਹੋਈ ਹੈ, ਠੀਕ ਹੈ ਜੀ। ਦੇਖੋ, ਹੈਂਡਵਰਕ ਦੇ ਸੂਟਾਂ ਨੂੰ ਥੋੜਾ ਟਾਈਮ ਲੱਗ ਜਾਂਦਾ। ਭੈਣੋ, ਪਲੀਜ਼ ਆਰਡਰ ਜਦੋਂ ਦਿੰਦੇ ਥੋੜਾ ਟਾਈਮ ਜ਼ਰੂਰ ਦੇ ਦਿਆ ਕਰੋ। ਐਂਡ ਇੱਕ ਸਰਦੀ ਕਾਫੀ ਜ਼ਿਆਦਾ ਹੋਣ ਕਰਕੇ ਕਦੀ ਕਾਰੀਗਰ ਬਿਮਾਰ, ਕਦੀ ਕੁਛ, ਕਦੀ ਕੁਛ, ਇਦਾਂ ਦੀ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਆ ਜਾਂਦੀ ਹੈ, ਠੀਕ ਹੈ। ਇਸ ਕਰਕੇ ਆਰਡਰ ਆਪਣੇ ਜਲਦੀ ਫਾਈਨਲ ਕਰ ਲਿਆ ਕਰੋ ਐਂਡ ਸਾਨੂੰ ਟਾਈਮ ਜ਼ਰੂਰ ਦੇ ਦਿਆ ਕਰੋ। ਕਈ ਭੈਣਾਂ ਆਰਡਰ ਫਾਈਨਲ ਕਰਨ ਨੂੰ ਹੀ ਬਹੁਤ ਟਾਈਮ ਲਾ ਦਿੰਦੇ ਨੇ, ਤਾਂ ਫਿਰ ਸਾਨੂੰ ਕਹਿਣਗੇ ਤੁਸੀਂ ਸੂਟ ਤਾਂ ਨਹੀਂ ਲੇਟ ਕਰੋਗੇ। ਦੇਖੋ, ਅਗਰ ਤੁਸੀਂ ਆਰਡਰ ਫਾਈਨਲ ਕਰਨ 'ਚ ਇੰਨਾ ਟਾਈਮ ਲਾ ਰਹੇ ਹੋ ਤਾਂ ਸੂਟਾਂ ਨੂੰ ਬਣਾਉਣ ਨੂੰ ਵੀ ਟਾਈਮ ਲੱਗੇਗਾ।
ਲਓ ਜੀ, ਬੈਕ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਕੰਮ ਰਹੇਗਾ, ਸਿਰਫ ਨੈਕ ਦੇ ਉੱਪਰ ਕੰਮ ਨਹੀਂ ਹੈਗਾ, ਠੀਕ ਹੈ ਜੀ। ਬਾਜ਼ੂ ਦੇ ਉੱਪਰ ਕਾਫੀ ਹੈਵੀ ਕੰਮ ਹੈ, ਬੈਕ ਫਰੰਟ। ਹਾਂ, ਇੱਥੇ ਹੁਣ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਭੈਣਾਂ ਨੂੰ, ਕਿਉਂਕਿ ਸਾਨੂੰ ਨਾ ਭੈਣਾਂ ਦੇ ਮੈਸੇਜ ਆ ਜਾਂਦੇ ਆ ਕਿ ਅਸੀਂ ਅਨਾਰਕਲੀ ਬਣਾਉਣੀ ਬਟ ਤੁਹਾਡੇ ਤੋਂ ਸਟਿਚ ਨਹੀਂ ਕਰਵਾਉਣਾ, ਅਸੀਂ ਜਿੱਥੋਂ ਸਟਿਚ ਕਰਵਾਉਣੇ ਅਸੀਂ ਉੱਥੋਂ ਹੀ ਸਟਿਚ ਕਰਵਾਵਾਂਗੇ। ਦੇਖੋ, ਇਹ ਚੀਜ਼ ਲਈ ਮੈਂ ਸੌਰੀ ਹੈ, ਕਿਉਂਕਿ ਅਨਾਰਕਲੀ ਦੇਖੋ ਵਰਕ ਹੋਣ ਤੋਂ ਪਹਿਲਾਂ ਹੀ ਸਟਿਚ ਹੋ ਜਾਂਦੀ ਹੈ ਸਾਰੀ। ਸਿਰਫ ਇੱਕ ਬਾਡੀ ਆਪਾਂ ਐਡ ਨਹੀਂ ਕਰਦੇ, ਬਾਕੀ ਸਾਰੀਆਂ ਕਲੀਆਂ ਉਹਦੀਆਂ ਕੱਟੀਆਂ ਜਾਂਦੀਆਂ ਨੇ ਤੇ ਅੱਧੀ ਸਟਿਚਿੰਗ ਤਾਂ ਪਹਿਲਾਂ ਹੀ ਹੋ ਜਾਂਦੀ ਹੈ। ਇਸ ਕਰਕੇ ਅਨਾਰਕਲੀ ਅਗਰ ਤੁਸੀਂ ਸਾਡੇ ਤੋਂ ਰੈਡੀ ਕਰਵਾ ਰਹੇ ਹੋ ਤਾਂ ਆਪਾਂ ਤੁਹਾਨੂੰ ਸਟਿਚਿੰਗ ਦੇ ਨਾਲ ਹੀ ਦਵਾਂਗੇ, ਠੀਕ ਹੈ ਜੀ। ਲਓ ਜੀ, ਹੁਣ ਗੱਲ ਕਰਦੇ ਆਪਾਂ ਫੈਬਰਿਕ ਬਾਰੇ। ਫੈਬਰਿਕ ਆਪਾਂ ਇੱਥੇ ਰੱਖਿਆ ਹੋਇਆ ਜੀ ਖਾਦੀ ਸਿਲਕ ਸੈਮੀ ਦੇ ਵਿੱਚ। ਮੈਂ ਹਮੇਸ਼ਾ ਕਹਿੰਦੀ ਕਿ ਸੈਮੀ ਫੈਬਰਿਕ ਆਪਾਂ ਕੋਈ ਵੀ ਲਗਾ ਰਹੇ ਹਾਂ ਤਾਂ ਹਮੇਸ਼ਾ ਹੀ ਅੱਛੀ ਕੁਆਲਿਟੀ ਦਾ ਲਗਾ ਰਹੇ ਹਾਂ, ਕੋਈ ਹਲਕੀ ਫੁਲਕੀ ਕੁਆਲਿਟੀ ਆਪਾਂ ਨਹੀਂ ਲਗਾਉਂਦੇ। ਔਰ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਕਰੇਪ ਦੇ ਉੱਪਰ ਜਾਂ ਸਿਲਕ ਦੇ ਉੱਪਰ ਸੂਟ ਬਣਵਾਉਂਦੀਆਂ ਨੇ, ਭੈਣੋ ਆਪਣਾ ਮੈਜ਼ਰਮੈਂਟ ਸਹੀ ਭੇਜਿਆ ਕਰੋ। ਫਿਰ ਤੁਸੀਂ ਸਾਨੂੰ ਕਹਿੰਦੇ ਕਿ ਸਾਡੇ ਸੂਟ ਤੁਸੀਂ ਟਾਈਟ ਕਰ ਦਿੱਤੇ। ਦੇਖੋ, ਅਸੀਂ ਜੋ ਤੁਸੀਂ ਸਾਨੂੰ ਮੈਜ਼ਰਮੈਂਟ ਭੇਜਦੇ ਹੋ, ਅਸੀਂ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੀ ਸੂਟ ਜਿਹੜਾ ਸਟਿਚ ਕਰਨਾ ਹੈ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਰਹੇਗਾ ਟਰਾਊਜ਼ਰ। ਟਰਾਊਜ਼ਰ ਦੇ ਉੱਪਰ ਵੀ ਕਾਫੀ ਹੈਵੀ ਵਰਕ ਹੈ ਜੀ। ਤੁਸੀਂ ਸਲਵਾਰ ਬਣਾਉਣੀ ਸਲਵਾਰ ਬਣਾ ਸਕਦੇ ਹੋ, ਟਰਾਊਜ਼ਰ ਬਣਾਉਣਾ ਟਰਾਊਜ਼ਰ ਬਣਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਇਹ ਆਪਾਂ ਖਾਦੀ ਸਿਲਕ ਦੇ ਉੱਪਰ ਕੀਤਾ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਇਹਨੂੰ ਕਰਵਾ ਸਕਦੇ ਹੋ। ਕਾਫੀ ਸਾਰੇ ਫੈਬਰਿਕ ਨੇ ਜੀ। ਅਗਰ ਤੁਸੀਂ ਕਰੇਪ ਤੋਂ ਸਿਲਕ ਤੋਂ ਕੁਝ ਹਟ ਕੇ ਕਰਵਾਉਣਾ ਚਾਹੁੰਦੇ, ਤੁਸੀਂ ਸੈਮੀ ਖਾਦੀ ਸਿਲਕ ਦੇ ਉੱਪਰ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਸੈਮੀ ਨਹੀਂ ਲਾਈਕ ਕਰ ਰਹੇ, ਤੁਸੀਂ ਬਿਲਕੁਲ ਫੁੱਲ ਪਿਓਰ ਲਾਈਕ ਕਰ ਰਹੇ ਹੋ, ਤੁਸੀਂ ਫੁੱਲ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ। ਫੁੱਲ ਪਿਓਰ ਦੇ ਉੱਪਰ ਪ੍ਰਾਈਸ ਜਿਹੜੀ ਉਹ ਥੋੜੀ ਜਿਹੀ ਵੱਧ ਜਾਏਗੀ। ਬਾਕੀ ਅਗਰ ਤੁਹਾਨੂੰ ਐਜ਼ it ਹੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਹੁਣ ਗੱਲ ਕਰਦੇ ਆਪਾਂ ਦੁਪੱਟੇ ਦੀ, ਜੋ ਕਿ ਸਾਡੇ ਸੂਟ ਨੂੰ ਬਹੁਤ ਜ਼ਿਆਦਾ ਗ੍ਰੇਸਫੁਲ ਬਣਾ ਰਿਹਾ ਦੁਪੱਟਾ। ਦੁਪੱਟਾ ਇੱਥੇ ਰੱਖਿਆ ਹੋਇਆ ਜੀ ਆਪਾਂ ਔਰਗੈਂਜ਼ਾ ਦਾ, ਬਿਲਕੁਲ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਆਪਾਂ ਰੈਡੀ ਕੀਤਾ। ਦੁਪੱਟੇ ਦੇ ਉੱਪਰ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਹੈਵੀ ਵਰਕ ਜਿਹੜਾ ਆਪਾਂ ਨੇ ਕੀਤਾ ਹੋਇਆ ਇਸ ਤਰੀਕੇ ਨਾਲ। ਜੋ ਕੰਮ ਸਾਡੀ ਫਰੋਕ ਦੇ ਉੱਪਰ ਹੈ, ਸੇਮ ਕੰਮ ਹੀ ਆਪਾਂ ਦੁਪੱਟੇ ਦੇ ਉੱਪਰ ਕੀਤਾ ਐਂਡ ਪ੍ਰੋਪਰ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਵਿੱਚ ਜਾਲ ਜਿਹੜਾ ਬਣਿਆ ਹੋਇਆ। ਕਾਫੀ ਹੈਵੀ ਦੁਪੱਟਾ ਜੀ ਐਂਡ ਕਲਰ ਕੰਟਰਾਸਟ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਪਿਆਰਾ ਜਿਹਾ ਕਲਰ ਕੰਟਰਾਸਟ ਜਿਹੜਾ ਕੀਤਾ ਹੋਇਆ ਜੀ। ਲਓ ਜੀ, ਹੁਣ ਤੁਹਾਨੂੰ ਦੱਸਦੇ ਆਪਾਂ ਸਟਿਚਿੰਗ ਬਾਰੇ। ਕੁਝ ਭੈਣਾਂ ਕਹਿੰਦੀਆਂ ਕਿ ਸਾਡਾ ਸਟਿਚਿੰਗ ਦਾ ਪ੍ਰਾਈਸ ਤੁਸੀਂ ਕਾਫੀ ਜ਼ਿਆਦਾ ਵਧਾ ਦਿੱਤਾ। ਦੇਖੋ ਭੈਣੋ, ਇਦਾਂ ਕੋਈ ਨਹੀਂ ਕਰਦਾ ਹੈਗਾ ਕਿ ਬਿਨਾਂ ਮਤਲਬ ਤੋਂ ਆਪਾਂ ਤੁਹਾਡੀ ਸਟਿਚਿੰਗ ਦਾ ਪ੍ਰਾਈਸ ਵਧਾ ਦਾਂਗੇ ਨਾ। ਤੁਹਾਨੂੰ ਪ੍ਰੋਪਰ ਸੂਟ ਦੇ ਵਿੱਚ ਦਿਸ ਵੀ ਰਿਹਾ ਹੋਣਾ ਕਿ ਕਿੰਨਾ ਇਸ ਸੂਟ ਦੇ ਉੱਪਰ ਟਾਈਮ ਲੱਗ ਗਿਆ, ਕਿੰਨਾ ਇਸ ਸੂਟ ਦੇ ਉੱਪਰ ਖਰਚਾ ਆ ਗਿਆ। ਹੁਣ ਤੁਸੀਂ ਦੇਖੋ, ਟਿਸ਼ੂ ਇੰਨਾ ਚੌੜਾਈ ਦੇ ਵਿੱਚ ਲੱਗਿਆ ਹੋਇਆ। ਅਰਾਊਂਡ ਅਗਰ ਮੈਂ ਗੱਲ ਕਰਾਂ ਤਾਂ 2 ਤੋਂ 3 ਮੀਟਰ ਦੇ ਵਿੱਚ ਟਿਸ਼ੂ ਜਿਹੜਾ ਸਾਡੇ ਇਕੱਲੇ ਦੁਪੱਟੇ ਨੂੰ ਲੱਗਿਆ ਹੋਇਆ, ਠੀਕ ਹੈ ਜੀ। ਅੱਛੀ ਕੁਆਲਿਟੀ ਦਾ ਟਿਸ਼ੂ, ਕੋਈ ਹਲਕੀ ਕੁਆਲਿਟੀ ਦਾ ਟਿਸ਼ੂ ਆਪਾਂ ਨਹੀਂ ਲਗਾਉਂਦੇ। ਕੋਈ ਸ਼ਾਪ ਤੋਂ ਨਹੀਂ ਆਪਾਂ ਇਹ ਟਿਸ਼ੂ ਲੈ ਕੇ ਲਗਾ ਦਿੰਦੇ, ਜਿਵੇਂ ਆਮ ਹੀ ਲੈਸ਼ਿਸ ਵਾਲੀ ਸ਼ਾਪ ਤੋਂ ਟਿਸ਼ੂ ਮਿਲ ਜਾਂਦਾ, ਬਟ ਉਹ ਟਿਸ਼ੂ ਨਹੀਂ ਹੈਗਾ। ਅਸੀਂ ਅੱਛੀ ਕੁਆਲਿਟੀ ਦਾ ਟਿਸ਼ੂ ਜਿਹੜਾ ਆਪਾਂ ਤੁਹਾਡੇ ਦੁਪੱਟੇ ਦੇ ਉੱਪਰ ਲਗਾਉਂਦੇ ਆ, ਤੁਹਾਡੇ ਸੂਟ ਦੇ ਵਿੱਚ ਲਗਾਉਂਦੇ ਆ। ਅਗਰ ਅੱਛਾ ਕੰਮ ਚਾਹੋਗੇ ਤਾਂ ਉਹਦੀ ਪ੍ਰਾਈਸ ਵੀ ਦੇਖੋ ਉਹ ਤੁਹਾਨੂੰ ਪੇ ਕਰਨੀ ਪਏਗੀ, ਠੀਕ ਹੈ।
ਦੇਖੋ, ਹੁਣ ਤੁਸੀਂ ਸੂਟ ਦੀ ਲੁੱਕ ਦੇਖੋ। ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਸੂਟ ਬਾਰੇ, ਸੂਟ ਆਪ ਹੀ ਬੋਲ ਕੇ ਦੱਸ ਰਿਹਾ ਕਿ ਮੈਂ ਕਿੰਨੇ ਦੇ ਵਿੱਚ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਕੰਟਰਾਸਟ ਬਣਿਆ ਹੋਇਆ। ਅਗਰ ਤੁਸੀਂ ਕਲਰ ਕੰਟਰਾਸਟ ਨਹੀਂ ਲਾਈਕ ਕਰਦੇ, ਤੁਸੀਂ ਮਹਿਰੂਨ ਕਲਰ ਨਹੀਂ ਲਾਈਕ ਕਰਦੇ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾਓ। ਜ਼ਰੂਰੀ ਨਹੀਂ ਕਿ ਜੋ ਕਲਰ ਤੁਹਾਨੂੰ ਦਿਖਾਏ ਆ ਤੁਸੀਂ ਉਹਦੇ ਉੱਪਰ ਹੀ ਕਰਵਾਉਣਾ। ਔਰ ਫਿਰ ਮੈਂ ਇੱਕ ਗੱਲ ਬਾਰ-ਬਾਰ ਕਹਿ ਰਹੀ ਹਾਂ, ਚਾਹੇ ਅਸੀਂ ਪ੍ਰਿੰਟ ਸੂਟਾਂ ਦੀ ਵੀਡੀਓ ਅਪਲੋਡ ਕੀਤੀ, ਚਾਹੇ ਅਸੀਂ ਮਸ਼ੀਨ ਵਰਕ ਸੂਟਾਂ ਦੀ ਵੀਡੀਓ ਅਪਲੋਡ ਕੀਤੀ, ਉਹਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਹੁੰਦਾ, ਠੀਕ ਹੈ ਜੀ। ਬਟ ਫਿਰ ਵੀ ਭੈਣਾਂ ਦੇ ਮੈਸੇਜ ਹੁੰਦੇ ਆ ਦੀ ਪ੍ਰਾਈਸ ਤੁਸੀਂ ਸਟਿਚਿੰਗ ਨਾਲ ਦੱਸ ਰਹੇ ਹੋ। ਦੇਖੋ, ਅਗਰ ਤੁਹਾਨੂੰ ਸੂਟ ਅਸੀਂ ਵਿਦਆਊਟ ਸਟਿਚਿੰਗ ਦਿਖਾਇਆ ਤਾਂ ਉਹਦੀ ਪ੍ਰਾਈਸ ਵਿਦਆਊਟ ਸਟਿਚਿੰਗ ਹੀ ਅਸੀਂ ਦੱਸਾਂਗੇ, ਠੀਕ ਹੈ ਜੀ। ਅਗਰ ਤੁਹਾਨੂੰ ਵਿਦ ਸਟਿਚਿੰਗ ਦਿਖਾਏ ਹੈ, ਜਿਵੇਂ ਹੁਣ ਇਹ ਸੂਟ ਨੇ ਆਪਾਂ ਤੁਹਾਨੂੰ ਸਟਿਚਿੰਗ ਨਾਲ ਦਿਖਾਏ ਹੋਏ ਨੇ, ਤੁਸੀਂ ਸਾਨੂੰ ਸਕਰੀਨਸ਼ਾਟ ਇਹਦਾ WhatsApp ਤੇ ਭੇਜੋਗੇ ਤੇ ਆਪਾਂ ਤੁਹਾਨੂੰ ਸਟਿਚਿੰਗ ਨਾਲ ਹੀ ਪ੍ਰਾਈਸ ਦੱਸਾਂਗੇ, ਠੀਕ ਹੈ ਜੀ। ਅਗਰ ਤੁਸੀਂ ਸਟਿਚਿੰਗ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਜਿਹੜੀ ਸਟਿਚਿੰਗ ਦੀ ਪ੍ਰਾਈਸ ਉਹ ਘੱਟ ਕਰਕੇ ਤੁਹਾਡਾ ਸੂਟ ਜਿੰਨੇ ਚ ਰੈਡੀ ਹੋ ਰਿਹਾ ਤੁਹਾਨੂੰ ਉਹ ਪ੍ਰਾਈਸ ਆਪਾਂ ਦੱਸਾਂਗੇ, ਠੀਕ ਹੈ ਜੀ। ਲਓ ਜੀ, ਜਿੰਨੇ ਵੀ ਸੂਟ ਦਿਖਾਏ ਨੇ ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਨਾ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਉਹ ਸ਼ੋ ਹੋ ਰਿਹਾ, ਠੀਕ ਹੈ। ਐਂਡ ਤੁਸੀਂ ਆਰਡਰ ਕਿਵੇਂ ਕਰਨਾ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਦੱਸ ਦਾਂਗੇ। ਵੈਸੇ ਮੈਂ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ, ਕਈ ਵਾਰ ਭੈਣਾਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ, ਫਿਰ ਉਹਨਾਂ ਨੂੰ ਪਤਾ ਨਹੀਂ ਚੱਲਦਾ ਕਿ ਅਸੀਂ ਕਿਵੇਂ ਦਾ ਪ੍ਰੋਸੈਸ ਦੱਸਿਆ ਹੋਇਆ ਹਨਾ। ਸਾਰਾ ਕੁਝ ਪੇਮੈਂਟ ਬਾਰੇ, ਤੁਸੀਂ ਆਰਡਰ ਕਿਵੇਂ ਕਰਨਾ, ਸਾਰਾ ਤੁਹਾਨੂੰ WhatsApp ਤੇ ਆਪਾਂ ਮੈਸੇਜ ਕਰ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, please like, share and channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।